ਇਹ ਪ੍ਰੋਗਰਾਮ ਸਾਰੇ ਇੱਕ ਮਿੰਟ ਮੇਰੇ ਘਰ ਕੇ ਤੁਸੀਂ ਨਹੀਂ ਬੈਠਦੇ ਨੇ।
ਭਾਜੀ ਭਾਜੀ ਭਾਜੀ, ਇੱਕ ਮਿੰਟ। ਆਲੋ ਭਾਜੀ, ਆ ਜਾਓ ਮੁਕੇਸ਼।
ਬੇਟੀ।
ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ ਤੇ ਐਮਐਲਏ ਸਾਹਿਬ। ਗੱਲ ਕਰਾਵਾਂਗੇ, ਗੱਲ ਜਾਓ ਨਾ ਕੋਠੀ ਤੋਂ ਵੀ ਕੋਠੀ ਹੈ, ਹੱਥ ਦੀ ਮੇਰੇ ਘਰ ਆਏ, ਗੱਲ ਨਹੀਂ ਕਰਨੀ ਮੈਂ। ਇਸ ਇਲਾਕੇ ਦੇ ਵਿੱਚ ਪਰਸਨਲੀ ਲੜਾ ਲਹਿਰਾ ਹੀ ਬਹੁਤੀ ਵੋਟ ਤੋਂ ਕੰਮ ਕਰਕੇ ਵਹਾਣਾ। ਸਾਡਾ ਇੱਕ ਕੰਮ credit must go to the party.
ਰੀਅਲ ਦਾ ਕੋਈ ਕਰਦਾ
ਲੈ ਕੇ
ਬੜੀ ਵੀਡੀਓ ਮਾੜਾ ਜਿਹਾ ਬੜੇ ਮੈਂ
ਜ਼ਿਲ੍ਹੇ ਨੂੰ ਬਹੁਤ ਜ਼ਰੂਰਤ ਹੈ ਤੇ ਮੋਦੀ ਸਾਹਿਬ ਜੇ ਹੈਗੇ ਆ ਤੇ ਦੁਨੀਆ ਦੇ ਵਿੱਚ ਜਿਹੜਾ ਨਾਂ ਹੈਗਾ ਤੁਹਾਡਾ ਜਿਹੜਾ ਆਸ਼ੀਰਵਾਦ ਹੈਗਾ ਮਿਲੇਗਾ।
ਮੇਰੇ ਵੱਡੇ
ਅਸੀਂ ਮਮਾ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਕੋਸ਼ਿਸ਼ ਕੀ ਜ਼ੋਰ ਲਾਵਾਂਗੇ ਕਿ ਤੁਸੀਂ ਸਾਡੀ ਜਿੱਤ ਹੋਵੇ ਤੇ ਪਰਮਾਤਮਾ ਤੁਹਾਡੀ ਕਾਮਯਾਬੀ ਬਣਾਏ ਤੇ ਉੱਪਰ ਜਾ ਕੇ ਤੁਸੀਂ ਅੰਮ੍ਰਿਤਸਰ ਦਾ
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਜਿੰਦਰ ਸ਼ਰਮਾ ਜੀ ਮੇਰੇ ਵੱਡੇ ਭਾਈ ਆ, ਮੇਰੇ ਫਾਦਰ ਫਿਗਰ, ਸੈਂਟਰ ਗਵਰਨਮੈਂਟ ਤੋਂ ਗਜ਼ਟਡ ਅਫਸਰ ਰਿਟਾਇਰਡ ਨੇ ਸਰ।
ਸਾਡੇ ਬੜੀ ਸ਼ੁਕਰੀਆ ਹੈ ਕਿ ਇੱਕ ਪੜ੍ਹੇ ਲਿਖੇ ਸੂਝਵਾਨ ਤੇ ਉਹ ਬੰਦੇ ਜਿਨ੍ਹਾਂ ਨੇ
ਅੰਮ੍ਰਿਤਸਰ ਕੇਂਦਰੀ ਕੇਂਦਰੀ ਹਲਕੇ ਦੇ ਵਿੱਚ ਇਹ ਡੈਮਗਨ ਮੰਡਲ ਦਾ ਪ੍ਰੋਗਰਾਮ ਸੀ। ਮੈਂ ਵਿਕਾਸ ਸ਼ਰਮਾ, ਮੇਰੇ ਘਰ ਦੇ ਵਿੱਚ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਨਵੇਂ ਕੋਟ ਤੋਂ ਸੰਧੂ ਸਾਹਿਬ ਦਾ ਪੈਦਲ ਮਾਰਚ ਸੀਗਾ, ਜਿਹੜਾ ਮੈਨੂੰ ਪਾਰਟੀ ਦਾ ਆਦੇਸ਼ ਹੋਇਆ ਸੀਗਾ, ਜਿਹੜੇ ਕਾਰਜਕਾਰੀ ਦਾ ਮਨੀਸ਼ ਜੀ ਦਾ, ਤਰਨ ਜੀ ਦਾ ਖਾਸ ਕਰਕੇ ਆਦੇਸ਼ ਹੋਇਆ ਸੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਮਾਪਨ ਕਰਨਾ। ਤੇ ਮੈਂ ਮੇਰੀ ਟੀਮ ਦੇ ਜਿਹੜੇ ਜਿੰਨੇ ਮੈਂਬਰ ਨੇ, ਡਾਕਟਰ ਜਸਪਾਲ ਜੀ ਮੇਰੇ ਯੁਵਾ ਮੋਰਚਾ ਦੇ ਪ੍ਰੈਜ਼ੀਡੈਂਟ ਨੇ ਜੀ ਇਸ ਮੰਡਲ ਦੇ, ਡਾਕਟਰ ਦੀਪਕ ਜੀ ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ, ਮੇਰੇ ਮਹੱਲੇ ਦੇ ਜਿੰਨੇ ਸਾਥੀ, ਮੇਰੀ ਸੁਸਾਇਟੀ ਦੇ ਸਾਥੀ, ਯਸ਼ਦੇਵ ਡੋਗਰਾ ਜੀ, ਸਰਦਾਰ ਬਲਬੀਰ ਸਿੰਘ ਜੀ, ਧਵਨ ਸਾਹਿਬ, ਟਹਿਲ ਸਿੰਘ ਜੀ ਇਸ ਮੰਡਲ ਦੇ ਪ੍ਰਧਾਨ, ਤੇ ਸਾਰੇ ਮੇਰੇ ਇਲਾਕਾ ਨਿਵਾਸੀ ਜਿਨ੍ਹਾਂ ਨੇ ਇੱਥੇ ਆਣ ਕੇ ਮੇਰੀ ਸ਼ਾਨ ਵਧਾਈ ਹੈ। ਤੇ ਪਾਰਟੀ ਦੀ ਇਲੈਕਸ਼ਨ ਦੇ ਪ੍ਰਤੀ ਜ਼ਿੰਮੇਵਾਰੀ ਦੇਖੋ ਜੀ, ਅਸੀਂ ਤੇ ਇੱਕ ਸਿਪਾਹੀ ਹਾਂ, ਅਸੀਂ ਪਾਰਟੀ ਦੀ ਸੇਵਾ ਸ਼ੁਰੂ ਤੋਂ ਹੀ ਕਰਦੇ ਆਏ। ਬਾਈ ਬੋਰਨ ਅਸੀਂ ਜਨਸੰਘੀ ਹਾਂ ਜੀ, ਅਸੀਂ ਉਹਨਾਂ ਦੀ ਸੇਵਾ ਕਰਦੇ ਆਏ। ਫੈਸਲਾ ਲੋਕਾਂ ਨੇ ਕਰਨਾ। ਕੈਂਡੀਡੇਟ ਜਿਹੜੇ ਹੈਗੇ ਨੇ, ਚਾਰ ਕੈਂਡੀਡੇਟ ਸੰਧੂ ਸਾਹਿਬ ਨੇ, ਧਾਲੀਵਾਲ ਸਾਹਿਬ ਨੇ, ਜੋਸ਼ ਸਾਹਿਬ ਨੇ, ਔਜਲਾ ਜੀ ਨੇ। ਕਾਰਜਸ਼ੈਲੀ ਸਭ ਦੀ ਸਭ ਨੇ ਵੇਖੀ ਹੈ।
ਮੇਨ ਕੰਮ ਜਿਹੜਾ ਆਪਾਂ ਇਹ ਵੇਖਣਾ ਕਿ ਪੰਜਾਬ ਕੀ ਆਪਾਂ ਸਾਡੇ ਬੱਚੇ ਨੌਕਰੀ ਕਰਨ ਵਾਸਤੇ ਸਾਊਥ ਦੇ ਵਿੱਚ ਜਾਣ, ਬੰਗਲੌਰ ਜਾਣ, ਮੱਧ ਪ੍ਰਦੇਸ਼ ਜਾਣ, ਪੂਨੇ ਜਾਣ, ਕੋਈ ਇਹੋ ਜਿਹਾ ਸਿਸਟਮ ਬਣੇ ਪੰਜਾਬ ਦੇ ਵਿੱਚ, ਕੋਈ ਇਹੋ ਜਿਹਾ ਕੈਂਡੀਡੇਟ ਜਿਤਾਈਏ ਆਪਾਂ। ਸਾਡੀ ਇਹ ਜਿਹੜੀ ਪਨੀਰੀ ਹੈ, ਜਿਹੜੇ ਬੱਚੇ, ਜਿਹੜੇ ਮਾਂ-ਬਾਪ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ ਬੀਟੈਕ ਕਰਨ ਵਾਸਤੇ ਜਾਂ ਕੋਈ ਹੋਰ ਜਿਹੜੇ ਕੋਰਸਿਸ ਕਰਨ ਵਾਸਤੇ, ਜਿਨ੍ਹਾਂ ਨੂੰ ਮੈਟ੍ਰਿਕ ਤੋਂ ਬਾਅਦ ਪਹਿਲੇ ਆਪਣੇ ਘਰੋਂ ਬਾਹਰ ਰਹਿਣਾ ਪੈਂਦਾ ਚਾਰ ਪੰਜ ਸਾਲ ਵਾਸਤੇ, ਫਿਰ ਨੌਕਰੀ ਵਾਸਤੇ ਵੀ ਉਹਨਾਂ ਨੂੰ ਸਦੈਵ ਹੀ ਹਿੰਦੁਸਤਾਨ ਦੇ ਦੂਸਰੇ ਕੋਨਿਆਂ 'ਚ ਜਾਂ ਬਾਹਰਲੇ ਪਾਸੇ ਜਾਣਾ ਪੈਂਦਾ। ਸਿਸਟਮ ਕੋਈ ਇਸ ਤਰ੍ਹਾਂ ਦਾ ਬਣਾਈਏ, ਰਿਕੁਐਸਟ ਕਰੀਏ ਮੋਦੀ ਸਾਹਿਬ ਨੂੰ ਕਰੀਏ ਜਾਂ ਆਉਣ ਵਾਲੀ ਜਿਹੜੀ ਵੀ ਸਰਕਾਰ ਬਣਦੀ ਤੇ ਕੈਂਡੀਡੇਟ ਉਹ ਚੁਣੀਏ ਜਿਹੜਾ ਇਹ ਕੰਮ ਕਰਵਾ ਸਕਦਾ ਹੈ। ਸਭ ਤੋਂ ਇੰਪੋਰਟੈਂਟ ਕੰਮ। ਦੂਸਰਾ, ਤਨ ਮਨ ਧਨ ਦੇ ਨਾਲ ਆਪਾਂ ਸੰਗਠਨ ਦਾ ਕੰਮ ਕਰਾਂਗੇ, ਇਹ ਇਲਾਕੇ ਨੂੰ ਜਿਤਾ ਕੇ ਭੇਜਾਂਗੇ, ਪੂਰਾ ਪਰਚਮ ਲਹਿਰਾਵਾਂਗੇ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇਸ ਇਲਾਕੇ ਤੋਂ ਜਿੱਤਣ ਦੀ ਆਪਾਂ ਤੁਹਾਨੂੰ ਸ਼ੋਰ ਕਰਦੇ ਆ। ਪੂਰਾ ਮਾਣ ਆ ਮੈਨੂੰ ਆਪਣੇ ਇਲਾਕੇ ਦੇ ਲੋਕਾਂ ਦੇ ਉੱਤੇ, ਆਪਣੇ ਵੋਟਰਾਂ ਦੇ ਉੱਤੇ, ਸਪੋਰਟਰਾਂ ਦੇ ਉੱਤੇ, ਮਾਵਾਂ ਭੈਣਾਂ ਦੇ ਉੱਤੇ, ਆਪਣੇ ਸਾਥੀਆਂ ਦੇ ਉੱਤੇ ਪੂਰਾ ਪੂਰਾ ਮਾਣ ਆ ਮੈਨੂੰ। ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ, ਕੋਈ ਅਹੁਦਾ ਨਹੀਂ ਹੁੰਦਾ ਅਲੱਗ ਤੌਰ ਤੇ। ਹਾਂ, ਡਿਊਟੀਆਂ ਹਰ ਬੰਦਾ ਨਿਭਾਉਂਦਾ ਆਪਣੀ, ਉਹਦੇ ਵਿੱਚ ਇੱਕ ਕਾਰਜਕਰਤਾ ਦੇ ਤੌਰ ਦੇ ਉੱਤੇ ਸਾਰੇ ਲੱਗੇ ਹੋਏ। ਐਸੇ ਏਰੀਆ ਦੇ ਵਿੱਚੋਂ ਦੋ ਵਾਰ ਤੋਂ ਇਲੈਕਸ਼ਨ ਲੜੇ ਤਰਨਜੋਤ ਜੀ, ਅੱਜ ਦੇਖੋ ਕਿਹੜੀ ਜਗ੍ਹਾ ਤੇ ਪਹੁੰਚੇ ਕਾਰਜਕਰਤਾ ਦੇ ਤੌਰ ਤੇ। ਉਹਨਾਂ ਦਾ ਬੜੀ ਇੱਕ ਬੜਾ ਵੱਡਾ ਯੋਗਦਾਨ ਹੈ ਇਸ ਇਲਾਕੇ ਨੂੰ, ਇਸ ਸ਼ਹਿਰ। ਬਸ਼ਰਤੇ ਇਹ ਗੱਲ ਹੈਗੀ ਹੈ ਕਿ ਬਾਕੀ ਵੀ ਜਿੰਨੇ ਸਾਡੀ ਲੀਡਰਸ਼ਿਪ ਹੈਗੀ, ਮੈਂ ਪੂਰੀ ਆਪ ਦੇ ਵੱਲੋਂ ਜਿੰਨੇ ਵੀ ਮੇਰੇ ਇਲਾਕੇ ਦੇ ਕਾਰਜਕਰਤਾ ਹੈਗੇ ਨੇ, ਮਹਿਲਾ ਵਿੰਗ ਵਾਲੇ ਹੈਗੇ ਨੇ, ਯੂਥ ਵਿੰਗ ਵਾਲੇ ਹੈਗੇ ਨੇ, ਸੀਨੀਅਰ ਸਿਟੀਜ਼ਨ ਵਿੰਗ ਵਾਲੇ ਹੈਗੇ, ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਆਪਾਂ ਸਾਰੇ ਇਸ ਦੀ ਇਸ ਵਾਰੀ ਹਮਲਾ ਮਾਰ ਕੇ ਤੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਣਾ ਆਪਣਾ ਏਰੀਏ ਤੋਂ ਜਿਤਾ ਕੇ ਭੇਜੀਏ।
Doctor Jaspal Singh Arora, youth division president, Kaimganj Mandal. B J P ਦਾ ਬੜਾ ਸਿੱਧਾ ਸਿੱਧਾ ਸੰਦੇਸ਼ ਹੈ, ਜਿੱਥੇ ਸਾਡਾ ਯੂਥ ਯੂ ਐਸ ਏ ਦੀ ਧਰਤੀ ਤੇ, ਯੂਕੇ ਜਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ ਪਿਆ, ਉਹਨਾਂ ਦਾ ਸਿੱਧਾ ਇੱਕ ਸੰਦੇਸ਼ ਹੈ ਕਿ ਇੱਕ ਯੂ ਐਸ ਏ ਦੀ ਧਰਤੀ ਤੋਂ ਭੇਜਿਆ ਇੱਕ ਕੈਂਡੀਡੇਟ ਜੋ ਅੱਜ ਅੰਮ੍ਰਿਤਸਰ ਦੀ ਚੋਣ ਲੜ ਰਿਹਾ। ਇਹ ਸਾਫ਼ ਸੰਦੇਸ਼ ਹੈਗਾ ਕਿ ਆਪਾਂ ਇੱਥੋਂ ਦੇ ਯੂਥ ਨੂੰ ਇੱਥੇ ਰੋਕਾਂਗੇ ਤਾਂ ਕਿ ਇੱਥੋਂ ਦਾ ਯੂਥ ਵਿਦੇਸ਼ਾਂ ਦੇ ਵਿੱਚ ਜਾ ਕੇ ਜੋ ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰ ਰਹੇ ਨੇ, ਉਹ ਸਾਰਾ ਦੇਸ਼ ਦੇ ਵਿੱਚ ਸੇਵ ਕੀਤਾ ਜਾਵੇ, ਯੂਥ ਨੂੰ ਇੱਥੇ ਹੀ ਐਜੂਕੇਸ਼ਨ ਦਿੱਤੀ ਜਾਵੇ, ਇੱਥੇ ਕੰਮ ਕਾਰ ਦਿੱਤੇ ਜਾਵੇ। ਇਹ ਸਾਫ਼ ਸੁਥਰਾ ਸੰਦੇਸ਼ B J P ਦਾ ਹੈਗਾ। ਵਿਦੇਸ਼ਾਂ ਦੀ ਧਰਤੀ ਤੋਂ ਅਮਰੀ- ਅਮਰੀਕਾ ਵਰਗੇ ਦੇਸ਼ ਦੇ ਵਿੱਚੋਂ, ਯੂ ਐਸ ਏ ਦੇ ਵਿੱਚੋਂ ਇੱਕ ਕੈਂਡੀਡੇਟ B J P ਨੇ ਚੁਣ ਕੇ ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਲਈ ਭੇਜਿਆ, ਉਹ ਸਾਫ਼ ਸੰਦੇਸ਼ ਇਹੀ ਹੈ ਜੀ।
ਆਮ ਤੌਰ ਤੇ ਦੇਖਿਆ ਜਾਏ, ਜਿੰਨੀਆਂ ਪਾਰਟੀਆਂ ਹੁੰਦੀਆਂ, ਕੈਂਡੀਡੇਟ ਬਾਹਰੋਂ ਆਉਂਦੇ, ਕੀ ਇਹਨਾਂ ਨੂੰ ਲੋਕਲ ਤੇ ਕੋਈ ਉਮੀਦਵਾਰ ਨਹੀਂ ਲੱਭਦਾ?
ਦੇਖੋ, ਲੋਕਲ ਜਦੋਂ ਵੀ ਅਸੀਂ
ਸੇਵਾ ਸਾਰੇ ਆਮ ਤੌਰ ਤੇ ਲੋਕਲ ਸੇਵਾ ਹੀ ਕਰਦੇ ਨੇ, ਤੇ ਜਦੋਂ ਟਿਕਟ ਦੇ ਦੀ ਵਾਰੀ ਤੋਂ ਬਾਹਰ ਦੇ ਲੈਂਦੇ ਨੇ।
ਹਾਂ ਜਦੋਂ ਵੀ ਅਸੀਂ ਲੋਕਾਂ ਦੇ ਵਿੱਚ ਵਿਊ ਦੇਖੀਦਾ ਨਾ, ਹਰ ਇੱਕ ਨੂੰ ਹੁੰਦਾ ਕਿ ਸਾਨੂੰ ਪੜ੍ਹਿਆ ਲਿਖਿਆ ਲੀਡਰ ਚਾਹੀਦਾ। ਤੇ ਦੇਖੋ, ਤਰਨਜੀਤ ਸਿੰਘ ਸੰਧੂ ਜੀ ਤੋਂ ਪੜ੍ਹਿਆ ਲਿਖਿਆ ਲੀਡਰ ਕੋਈ ਹੈਗਾ ਵੀ ਨਹੀਂ, ਤੇ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਇੰਨਾ ਪੜ੍ਹਿਆ ਲਿਖਿਆ ਲੀਡਰ ਲੱਭਣਾ ਵੀ ਕੋਈ ਨਹੀਂ, ਨਾ ਪੰਜਾਬ 'ਚ ਲੱਭਣਾ ਤੇ ਨਾ ਅੰਮ੍ਰਿਤਸਰ 'ਚ ਲੱਭਣਾ। ਤੇ ਉਹ ਵੀ ਅੰਮ੍ਰਿਤਸਰ ਦੀ ਧਰਤੀ ਤੋਂ ਹੀ ਹੈ, ਇੱਥੋਂ ਦਾ ਹੀ ਬਲੱਡ ਹੈ। ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤਰੇ ਨੇ, ਤੇ ਉਹਨਾਂ ਦਾ ਪਿਛੋਕੜ, ਉਹਨਾਂ ਦਾ ਜਨਮ ਅੰਮ੍ਰਿਤਸਰ ਹੀ ਹੈ। ਤੇ ਜਦੋਂ ਇੰਨੀ ਉੱਪਰ, ਇੰਨੀ ਹਾਈ ਲੈਵਲ ਤੇ ਜਾਣਾ, ਤੇ ਉਹਦੇ ਲਈ ਸਾਨੂੰ ਇੱਥੋਂ ਤੱਕ ਪਹੁੰਚਣਾ।